ਸਵਾਗਤ ਹੈ।
ਇਹ ਕਾਫੀ ਅ, ਮਾੜੇ ਸੁਭਾਅ ਦਾ ਅ, ਬੰਦਾ ਹੈ। ਇਸ ਤੇ ਅ, ਅੱਠ ਮੁਕੱਦਮੇ ਦਰਜ ਨੇ ਲੜਾਈਆਂ ਦੇ, ਝਗੜਿਆਂ ਦੇ, ਐਨਡੀ ਦੇ। ਇਹਨਾਂ ਨੇ ਜਿਹੜੇ ਹਥਿਆਰ ਵਰਤਦੇ ਨੇ ਲੜਾਈ ਲੜਾਈ ਝਗੜੇ 'ਚ, ਤੋਂ ਇਹਨੇ ਜਹਾਜ਼ ਗਰਾਊਂਡ ਵਿੱਚ ਰੱਖਿਆ ਸੀ। ਜਦੋਂ ਅਸੀਂ ਪੁਲਿਸ ਪਾਰਟੀ ਇਹਨੂੰ ਉੱਥੇ ਲੈ ਕੇ ਜਾ ਰਹੀ ਰਿਕਵਰੀ ਕਰਨ ਵਾਸਤੇ, ਤਾਂ ਇੱਥੇ ਪੁਲਿਸ ਪਾਰਟੀ ਕੋਲੋਂ ਇੱਕਦਮ ਇਹਨੇ ਅ, ਭੱਜਣ ਦੀ ਕੋਸ਼ਿਸ਼ ਕੀਤੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਪੁਲਿਸ ਦੀ ਗ੍ਰਿਫਤ ਵਿੱਚ ਆਇਆ ਇਹ ਲੰਗੜਾ ਕੇ ਤੁਰ ਰਿਹਾ ਨੌਜਵਾਨ ਵੰਸ਼ ਆ ਤੇ ਪੁਲਿਸ ਦਾ ਦੋਸ਼ ਹੈ ਕਿ ਇਸ ਨੇ ਪੁਲਿਸ ਦੀ ਹਿਰਾਸਤ ਵਿੱਚੋਂ ਭੱਜਣ ਦੀ ਕੋਸ਼ਿਸ਼ ਕੀਤੀ। ਡੀਐਸਪੀ Faridkot ਸਰਦਾਰ ਤਰਲੋਚਨ ਸਿੰਘ ਨੇ ਦੱਸਿਆ ਕਿ ਇਸ ਨੂੰ ਇੱਕ ਅਗਵਾ ਕਰਕੇ ਅਮਰਜੀਤ ਸਿੰਘ ਨਾਂ ਦੇ ਨੌਜਵਾਨ ਦੀ ਕੁੱਟਮਾਰ ਕਰਨ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਸੀ। ਇਹ ਰਿਮਾਂਡ ਤੇ ਸੀ ਤੇ ਰਿਮਾਂਡ ਦੌਰਾਨ ਜਦੋਂ ਵਾਰਦਾਤ ਲਈ ਵਰਤਿਆ ਗਿਆ ਖੰਡਾ ਇਸ ਤੋਂ ਬਰਾਮਦ ਕਰਾਉਣ ਲਈ ਜਹਾਜ਼ ਗਰਾਊਂਡ ਵਾਲੇ ਪਾਸੇ ਲਿਜਾਇਆ ਗਿਆ ਤਾਂ ਉੱਥੋਂ ਇਸ ਨੇ ਪੁਲਿਸ ਦੀ ਹਿਰਾਸਤ ਵਿੱਚੋਂ ਭੱਜਣ ਦੀ ਕੋਸ਼ਿਸ਼ ਕੀਤੀ, ਜਿਸ ਕਰਕੇ ਉੱਥੇ ਇਸ ਦੇ ਸੱਟ ਲੱਗ ਗਈ ਤੇ ਇਸ ਦੇ ਲੱਤ ਤੇ ਫ੍ਰੈਕਚਰ ਹੋ ਗਿਆ। ਪੁਲਿਸ ਅਧਿਕਾਰੀ ਨੇ ਇਹ ਵੀ ਦੱਸਿਆ ਕਿ ਇਸ ਤੇ ਪਹਿਲਾਂ ਵੀ ਇਰਾਦਾ ਕਤਲ, ਲੜਾਈ, ਨਸ਼ਾ ਵੇਚਣ ਤੇ ਹੋਰ ਕਈ ਤਰ੍ਹਾਂ ਦੇ ਨੌਂ ਮੁਕੱਦਮੇ ਦਰਜ ਆ।
ਇੱਕ ਰੋਹਿਤ ਕੁਮਾਰ ਉਰਫ ਵੰਸ਼, ਜਿਹੜਾ ਕੰਮੇ ਨਾਲ ਗੇਟ ਦਾ ਰਹਿਣ ਵਾਲਾ ਸੀਗਾ, ਇਸ ਨੂੰ ਅੱਜ ਅਸੀਂ ਮੁਕੱਦਮਾ ਨੰਬਰ ਤਿੰਨ ਸੌ ਬਵੰਜਾ ਜਿਹੜਾ ਤੇਰਾਂ ਨੌ ਚੌਵੀ ਨੂੰ ਅ, ਇਹਨਾਂ ਤੇ ਉੱਪਰ ਦਰਜ ਕੀਤਾ ਗਿਆ ਸੀ। ਇਹਨਾਂ ਨੇ ਇੱਕ ਅਮਰਜੀਤ ਅ, ਨਾਂ ਦੇ ਲੜਕੇ ਨੂੰ ਅ, ਕੁੱਟਮਾਰ ਕਰਕੇ ਉਸ ਨੂੰ ਅਗਵਾ ਕਰ ਕੀਤਾ। ਉਸ ਤੋਂ ਬਾਅਦ ਕਾਫੀ ਉਹਨੂੰ ਇਹਨਾਂ ਨੇ ਇੰਜਰੀਆਂ ਕਰਕੇ ਤੇ ਅਮ, ਛੱਡ ਅ, ਛੱਡ ਕੇ ਸੀ, ਜਿਹਨੂੰ ਹਸਪਤਾਲ 'ਚ ਦਾਖਲ ਕਰਾਇਆ ਤੇ ਉਸ ਦੇ ਬਿਆਨਾਂ ਤੇ ਮੁਕੱਦਮਾ ਦਰਜ ਹੋਇਆ ਸੀਗਾ, ਜਿਹਨੂੰ ਅੱਜ ਅਸੀਂ ਇਸ ਮੁਕੱਦਮੇ 'ਚ ਗ੍ਰਿਫਤਾਰ ਕੀਤਾ। ਤੇ ਇੱਕ ਦਿਨ ਦੇ ਰਿਮਾਂਡ ਤੇ ਅ, ਇਹ ਇਹ ਸਾਡੇ ਕੋਲ ਸੀ ਤੇ ਅੱਜ ਇਹਨੇ ਸਾਡੇ ਤੋਂ ਇਨਕਸ਼ਾਫ ਕੀਤਾ ਸੀ, ਜਿਹੜਾ ਮੇਰੇ ਕੋਲ ਇਹਨਾਂ ਨੇ ਜਿਹੜੇ ਹਥਿਆਰ ਵਰਤਦੇ ਨੇ ਲੜਾਈ ਲੜਾਈ ਝਗੜੇ 'ਚ, ਤੋਂ ਇਹਨੇ ਜਹਾਜ਼ ਗਰਾਊਂਡ ਵਿੱਚ ਰੱਖਿਆ ਸੀ। ਜਦੋਂ ਅਸੀਂ ਪੁਲਿਸ ਪਾਰਟੀ ਇਹਨੂੰ ਉੱਥੇ ਲੈ ਕੇ ਜਾ ਰਹੀ ਰਿਕਵਰੀ ਕਰਨ ਵਾਸਤੇ, ਤਾਂ ਇੱਥੇ ਪੁਲਿਸ ਪਾਰਟੀ ਕੋਲੋਂ ਇੱਕਦਮ ਇਹਨੇ ਅਮ, ਭੱਜਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਉੱਥੋਂ ਪਾਰਟੀ ਨੇ ਪਿੱਛੇ ਇਹਨੂੰ ਅ, ਫੜ ਲਿਆ ਤੇ ਉਸ ਦੌਰਾਨ ਇਸ ਦੀ ਇਹਦੇ ਇੱਕ ਲੱਤ ਤੇ ਫ੍ਰੈਕਚਰ ਹੋ ਗਿਆ ਤੇ ਜਿਸ ਨੂੰ ਇਹਨੂੰ ਉਸ ਤੋਂ ਬਾਅਦ ਇਲਾਜ ਕਰਾਇਆ ਗਿਆ।
ਸਰ, ਕਿੰਨੇ ਮੁਕੱਦਮੇ ਹੋਰ ਵਿੱਚ ਦਰਜ ਹੈ?
ਇਹ ਕਾਫੀ ਅ, ਮਾੜੇ ਸੁਭਾਅ ਦਾ ਅ, ਬੰਦਾ ਹੈ। ਇਸ ਤੇ ਅ, ਅੱਠ ਮੁਕੱਦਮੇ ਦਰਜ ਨੇ ਲੜਾਈਆਂ ਦੇ, ਝਗੜਿਆਂ ਦੇ, ਐਨਡੀ ਦੇ, ਕ੍ਰਿਮੀਨਲ ਬਿਰਤੀ ਦਾ ਆਦਮੀ ਤੇ ਇਸ ਤੋਂ ਪਹਿਲਾਂ ਕਈ ਵਾਰ ਜੇਲ੍ਹ ਜਾ ਚੁੱਕਾ ਤੇ ਉਸ ਤੋਂ ਬਾਅਦ ਫਿਰ ਇਹ ਆ ਜਾਂਦੇ ਤੇ ਪਰ ਇਹ ਆਦੀ ਇਸ ਤਰ੍ਹਾਂ ਦੀਆਂ ਲੜਾਈ ਝਗੜੇ ਵਾਲੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਰਹਿੰਦੇ ਨੇ।
ਕਿੰਨੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਹੁਣ ਤੱਕ ਜੀ? ਮੁਕੱਦਮੇ ਦੇ ਬਾਰਾਂ ਬੰਦੇ ਨੇ, ਹੁਣ ਤੱਕ ਕਿੰਨੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ?
ਇਸ ਦੇ ਵਿੱਚ ਅਸੀਂ ਅ, ਤਿੰਨ ਚਾਰ ਪਹਿਲਾਂ ਗ੍ਰਿਫਤਾਰ ਕਰ ਚੁੱਕੇ ਹਾਂ ਜੀ।
ਬਾਕੀ ਰਹਿੰਦੇ ਨੇ ਜੀ?
ਹਾਂ, ਬਾਕੀ ਰਹਿੰਦੇ ਨੇ।
ਇਹਦੇ ਕੋਲੋਂ ਬਰਾਮਦ?
ਹਾਂ, ਇਸ ਨੇ ਜਿਹੜੇ ਜਿਹੜਾ ਸਾਨੂੰ ਅੱਜ ਦੱਸਿਆ ਵੀ ਇੱਕ ਅ, ਜਿਹੜਾ ਇਹਨਾਂ ਨੇ ਉਦੋਂ ਵਾਰਦਾਤ ਤੇ ਖੰਡਾ ਵਰਤਿਆ ਸੀ, ਜਿਹਨਾਂ ਜਿਹਦੇ ਨਾਲ ਇਹਨਾਂ ਉਸਦਾ ਵਾਰ ਕੀਤੇ ਸੀ, ਉਹ ਇਹਨੇ ਜਹਾਜ਼ ਗਰਾਊਂਡ 'ਚ ਰੱਖਿਆ ਸੀ। ਉਹ ਉਸ ਉਸ ਰਿਕਵਰੀ ਵਿੱਚ ਇਹਨੂੰ ਲੈ ਕੇ ਗਏ ਸੀ ਅੱਜ।
ਅਗਲੀ ਕਾਰਵਾਈ?
ਅਗਲੀ ਕਾਰਵਾਈ ਹੁਣ ਇਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਸੀ ਤੇ ਇਹਨੂੰ ਹੁਣ ਇੱਕ ਜੁਡੀਸ਼ੀਅਲ ਭੇਜਾਂਗੇ ਤੇ ਜਿਹੜੇ ਇਹਦੇ ਬਾਕੀ ਜਿਹੜੇ ਅ, ਸਾਥੀ ਨੇ ਉਹ- ਉਹਨਾਂ ਨੂੰ ਗ੍ਰਿਫਤਾਰ ਕਰਾਂਗੇ। ਇਹ ਕਾਫੀ।